ਜਸਟਿਸ ਯਸ਼ਵੰਤ ਵਰਮਾ ਦੇ ਖਿਲਾਫ FIR ਦਰਜ ਕਰਨ ਦੀ ਮੰਗ। ਅੱਜ ਸੁਪਰੀਮ ਕੋਰਟ ਦੇ ਵਿੱਚ ਦੋ ਜੱਜਾਂ ਦੀ ਬੈਂਚ ਕਰੇਗੀ ਸੁਣਵਾਈ। ਮਾਮਲੇ ਦੇ ਵਿੱਚ ਦਿੱਲੀ ਫਾਇਰ ਵਿਭਾਗ ਦੇ ਮੁਖੀ ਅਤੇ ਤਿੰਨ ਪੁਲਿਸ ਮੁਲਾਜ਼ਮਾਂ ਦੇ ਬਿਆਨ ਵੀ ਕੀਤੇ ਗਏ ਨੇ ਦਰਜ। ਦਿੱਲੀ ਹਾਈ ਕੋਰਟ ਦੇ ਜਸਟਿਸ ਦੇ ਘਰੋਂ ਮਿਲਿਆ ਸੀ ਕੈਸ਼। ਜਲਦ ਭਾਰਤ ਆਉਣਗੇ ਰੂਸ ਦੇ ਰਾਸ਼ਟਰਪਤੀ ਪੁਤਿਨ। ਰੂਸ ਯੂਕਰੇਨ ਯੁੱਧ ਤੋਂ ਬਾਅਦ ਹੋਵੇਗਾ ਪਹਿਲਾ ਦੌਰਾ। ਤਰੀਕਾਂ ਦਾ ਹਾਲੇ ਨਹੀਂ ਕੀਤਾ ਗਿਆ ਐਲਾਨ। ਪਿਛਲੇ ਸਾਲ ਰੂਸ ਫੇਰੀ ਦੇ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਪੁਤਿਨ ਨੂੰ ਭਾਰਤ ਆਉਣ ਦਾ ਦਿੱਤਾ ਸੀ ਸੱਦਾ। ਭਾਰੀ ਸੁਰੱਖਿਆ ਵਾਲੇ ਵਾਈਟ ਹਾਊਸ ਦੇ ਵਿੱਚ ਦਾਖਲ ਹੋਇਆ ਛੋਟਾ ਬੱਚਾ। ਸੀਕ੍ਰੇਟ ਸਰਵਿਸ ਦੇ ਅਫਸਰਾਂ ਨੇ ਬੱਚੇ ਨੂੰ ਫੜ ਕੇ ਮਾਪਿਆਂ ਨੂੰ ਸੌਂਪਿਆ। ਲਾਨ ਦੀ ਵਾੜ ਰਾਹੀਂ ਆਇਆ ਸੀ ਅੰਦਰ। ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਵੀਡੀਓ। ਲੋਕ ਸਭਾ ਦੇ ਵਿੱਚ ਇਮੀਗ੍ਰੇਸ਼ਨ ਅਤੇ ਵਿਦੇਸ਼ੀ ਬਿੱਲ ਹੋਇਆ ਪਾਸ। ਅਮਿਤ ਸ਼ਾਹ ਬੋਲੇ, ਦੇਸ਼ ਧਰਮਸ਼ਾਲਾ ਨਹੀਂ ਹੈ, ਕਾਨੂੰਨ ਦੀ ਪਾਲਣਾ ਕਰਨਾ ਜ਼ਰੂਰੀ। ਜੋ ਸਾਡੀ ਸੁਰੱਖਿਆ ਦੇ ਲਈ ਖਤਰਾ ਪੈਦਾ ਕਰੇਗਾ ਉਸ ਤੇ ਨਜ਼ਰ। Punjab police ਨੇ ਕਈ ਕਿਸਾਨ ਆਗੂਆਂ ਨੂੰ ਕੀਤਾ ਰਿਹਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੂੰ ਮੁਕਤਸਰ ਜੇਲ੍ਹ ਤੋਂ ਛੱਡਿਆ। 19 ਮਾਰਚ ਨੂੰ ਪੁਲਿਸ ਨੇ ਕਿਸਾਨ ਆਗੂਆਂ ਨੂੰ ਕੀਤਾ ਸੀ ਡਿਟੇਨ। ਅਭਿਮਨਿਊ ਕੋਹਾੜ ਤੇ ਕਾਕਾ ਸਿੰਘ ਕੋਟੜਾ ਨੂੰ ਵੀ ਕੀਤਾ ਰਿਹਾ। ਸੁਖਜੀਤ ਸਿੰਘ ਹਰਦੋ ਝੰਡੇ ਨੂੰ ਵੀ ਛੱਡਿਆ। ਪਟਿਆਲਾ ਜੇਲ੍ਹ ਦੇ ਵਿੱਚ ਰੱਖੇ ਗਏ ਸਨ ਇਹ ਕਿਸਾਨ ਲੀਡਰ। ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਕਲੇਰ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। ਧਮਕੀ ਦੇਣ ਵਾਲੇ ਨੇ ਖੁਦ ਨੂੰ ਦੱਸਿਆ ਮੰਡੀ ਬੋਰਡ ਦਾ ਸੀਨੀਅਰ ਅਫਸਰ ਅਤੇ ਅੰਮ੍ਰਿਤਪਾਲ ਦਾ ਕਰੀਬੀ। ਅਕਾਲੀ ਦਲ ਦੇ ਵਫਦ ਨੇ ਸਪੈਸ਼ਲ ਡੀਜੀਪੀ ਅਰਪਿਤ ਸ਼ੁਕਲਾ ਦੇ ਕੋਲ ਦਰਜ ਕਰਵਾਈ ਸ਼ਿਕਾਇਤ। ਕਲੇਰ ਨੂੰ ਧਮਕੀ ਮਿਲਣ ਤੇ ਸੁਖਬੀਰ ਸਿੰਘ ਬਾਦਲ ਨੇ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ, ਕਿਹਾ ਸਿਆਸੀ ਵਿਰੋਧੀਆਂ ਨੂੰ ਬਣਾਇਆ ਜਾ ਰਿਹਾ ਨਿਸ਼ਾਨਾ। ਮਾਮਲੇ ਦੀ ਸੁਤੰਤਰ ਜਾਂਚ ਦੀ ਵੀ ਕੀਤੀ ਮੰਗ। ਬਿਕਰਮ ਮਜੀਠੀਆ ਨੂੰ ਆਪਣੇ ਘਰ ਰੇਡ ਹੋਣ ਦਾ ਖਦਸ਼ਾ, ਕਿਹਾ ਡਰੱਗ ਵਾਲੇ ਕੇਸ ਦੇ ਵਿੱਚੋਂ ਕੁਝ ਨਹੀਂ ਮਿਲਿਆ, ਹੁਣ ਮੇਰੇ ਘਰ ਰੇਡ ਕਰਨ ਆਉਣਗੇ। ਐਸਜੀਪੀਸੀ ਦਾ ਅੱਜ ਹੋਣ ਵਾਲਾ ਬਜਟ ਇਜਲਾਸ ਰਹਿ ਸਕਦਾ ਹੈ ਹੰਗਾਮੇਦਾਰ। ਦਮਦਮੀ ਟਕਸਾਲ ਸਮੇਤ ਕਈ ਸਿੱਖ ਜਥੇਬੰਦੀਆਂ ਕਰਨਗੀਆਂ ਪ੍ਰਦਰਸ਼ਨ, ਜਥੇਦਾਰਾਂ ਨੂੰ ਹਟਾਏ ਜਾਣ ਦੇ ਖਿਲਾਫ ਬੁਲੰਦ ਕਰਨਗੇ ਆਵਾਜ਼। ਨਸ਼ੇ ਖਿਲਾਫ ਜਾਗਰੂਕਤਾ ਦੇ ਲਈ ਪੈਦਲ ਯਾਤਰਾ ਕਰਨਗੇ ਗਵਰਨਰ ਗੁਲਾਬ ਚੰਦ ਕਟਾਰੀਆ। 3 ਤੋਂ 8 ਅਪ੍ਰੈਲ ਤੱਕ ਡੇਰਾ ਬਾਬਾ ਨਾਨਕ ਤੋਂ ਲੈ ਕੇ ਅੰਮ੍ਰਿਤਸਰ ਤੱਕ ਕਰਨਗੇ ਯਾਤਰਾ। ਸਪੀਕਰ ਸੰਧਵਾਂ ਨੂੰ ਚਿੱਠੀ ਲਿਖ ਕੇ ਸ਼ਾਮਲ ਹੋਣ ਦਾ ਦਿੱਤਾ ਸੱਦਾ। ਪੰਜਾਬ ਮੇਅਰ ਚੋਣਾਂ ਦੇ ਵਿੱਚ ਕਥਿਤ ਗੜਬੜੀ ਦੀ ਹੋਵੇਗੀ ਜਾਂਚ। ਸੁਪਰੀਮ ਕੋਰਟ ਨੇ ਫੈਕਟ ਫਾਈਂਡਿੰਗ ਕਮਿਸ਼ਨ ਦਾ ਕੀਤਾ ਗਠਨ। ਹਾਈ ਕੋਰਟ ਦੇ ਸੇਵਾ ਮੁਕਤ ਜੱਜ ਨਿਰਮਲਜੀਤ ਕੌਰ ਦੀ ਅਗਵਾਈ ਦੇ ਵਿੱਚ ਬਣਿਆ ਕਮਿਸ਼ਨ। ਵੱਖ-ਵੱਖ ਪਾਰਟੀਆਂ ਨੇ ਕਥਿਤ ਗੜਬੜੀ ਦੇ ਲਾਏ ਸੀ ਇਲਜ਼ਾਮ। cm mann ਨੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸੰਤ ਸੀਚੇਵਾਲ ਤੇ ਕੀਤੀ ਟਿੱਪਣੀ ਤੇ ਚੁੱਕੇ ਸਵਾਲ, ਕਿਹਾ ਦੁਨੀਆ ਦੇ ਵਿੱਚ ਬਹੁਤ ਲੋਕ ਜਿਨ੍ਹਾਂ ਬਿਨਾਂ ਡਿਗਰੀ ਤੋਂ ਕੀਤੇ ਕਮਾਲ। ਸੀਚੇਵਾਲ 1999 ਤੋਂ ਚੌਗਿਰਦੇ ਤੇ ਕਰ ਰਹੇ ਨੇ ਕੰਮ। ਵਿਧਾਨ ਸਭਾ 'ਚ ਤਹਿਸੀਲਦਾਰਾਂ ਤੇ ਹੋਏ ਐਕਸ਼ਨ ਤੇ ਬੋਲੇ cm mann, ਕਿਹਾ ਜੋ ਮਾਰੇਗਾ ਭ੍ਰਿਸ਼ਟਾਚਾਰ ਦਾ ਡੰਗ, ਸਰਕਾਰ ਕੱਢੇਗੀ ਉਹਦੇ ਦੰਦ। ਨਹਿਰੀ ਪਾਣੀ ਨੂੰ ਲੈ ਕੇ cm mann ਦਾ ਵੱਡਾ ਦਾਅਵਾ, 30-40 ਸਾਲ ਤੋਂ ਬੰਦ ਪਈਆਂ ਨਹਿਰਾਂ ਨੂੰ ਕਰਵਾਇਆ ਚਾਲੂ, ਹੁਣ 1 ਤੋਂ 1.5 ਮੀਟਰ ਤੱਕ ਉੱਪਰ ਆਇਆ ਪਾਣੀ। ਵਿਧਾਨ ਸਭਾ ਦੇ ਵਿੱਚ ਸੀਐਮ ਦੀ ਸਪੀਚ ਦੇ ਦੌਰਾਨ ਮੌਜੂਦ ਰਹੇ ਵਿਰੋਧੀ ਧਿਰ ਦੇ ਵਿਧਾਇਕਾਂ ਨੂੰ ਬੋਲੇ cm mann, ਕਿਹਾ ਸਹੁੰ ਲੱਗੇ ਤੁਸੀਂ ਬੜੇ ਚੰਗੇ ਲੱਗਦੇ ਹੋ, ਜੀ ਕਰਦਾ ਸਾਡੇ ਵਾਲੇ ਪਾਸੇ ਆ ਜਾਓ।
ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦੀ ਅਚਾਨਕ ਵਿਗੜੀ ਤਬੀਅਤ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਦਾਖਲ। ਡਾਕਟਰਾਂ ਨੇ ਮੁੱਢਲੀ ਜਾਂਚ ਤੋਂ ਬਾਅਦ ਆਈਸੀਯੂ ਦੇ ਵਿੱਚ ਕੀਤਾ ਦਾਖਲ। ਫਾਜ਼ਿਲਕਾ ਚ ਆੜ੍ਹਤੀ ਅਤੇ ਮੌਜੂਦਾ ਕਾਉਂਸਲਰ ਦੀ ਗੁੰਮਸ਼ੁਦਗੀ ਮਾਮਲੇ ਦੇ ਵਿੱਚ ਵੱਡਾ ਖੁਲਾਸਾ। ਆੜ੍ਹਤੀ ਗੋਲਡੀ ਸਚਦੇਵਾ ਨੇ ਹੀ ਰਚਿਆ ਸੀ ਆਪਣੀ ਗੁੰਮਸ਼ੁਦਗੀ ਦਾ ਡਰਾਮਾ। ਪੁਲਿਸ ਨੇ ਲਾਪਤਾ ਹੋਣ ਵਾਲੇ ਦਿਨ ਦਾ ਸੀਸੀਟੀਵੀ ਜਾਰੀ ਕਰਕੇ ਕੀਤਾ ਖੁਲਾਸਾ। ਸਵਾਲਾਂ ਦੇ ਵਿੱਚ ਘਿਰੇ ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਦੇ ਸੁਰੱਖਿਆ ਗਾਰਡ। ਮੰਦਿਰ ਦੇ ਕੰਪਲੈਕਸ ਦੇ ਵਿੱਚ ਸ਼ਰਾਬ ਪੀਣ ਅਤੇ ਚਿਕਨ ਖਾਣ ਦਾ ਇਲਜ਼ਾਮ, ਪ੍ਰਬੰਧਕਾਂ ਨੇ ਸਖਤ ਕਾਰਵਾਈ ਦੀ ਕੀਤੀ ਮੰਗ। ਪੰਜਾਬ ਯੂਨੀਵਰਸਿਟੀ ਦੇ ਵਿੱਚ ਗੁਰਦਾਸ ਮਾਨ ਦਾ ਸ਼ੋਅ ਰੱਦ ਹੋਣ ਦਾ ਭਖਿਆ ਮਾਮਲਾ। ਡੀਨ ਦੇ ਖਿਲਾਫ ਭੁੱਖ ਹੜਤਾਲ ਤੇ ਬੈਠੇ ਵਿਦਿਆਰਥੀ, ਡੀਨ ਤੇ ਪੱਖਪਾਤ ਕਰਨ ਦੇ ਲਗਾਏ ਇਲਜ਼ਾਮ। 25 ਮਾਰਚ ਨੂੰ ਐਨਓਸੀ ਨਾ ਮਿਲਣ ਦੇ ਕਾਰਨ ਪੀਯੂ ਦੇ ਵਿੱਚ ਰੱਦ ਹੋਇਆ ਸੀ ਗੁਰਦਾਸ ਮਾਨ ਦਾ ਸ਼ੋਅ। ਮੋਗਾ 'ਚ ਬਰਾਤ ਲੈ ਕੇ ਨਹੀਂ ਪਹੁੰਚਿਆ ਲਾੜਾ, ਲੜਕੀ ਦਾ ਪਰਿਵਾਰ ਪੂਰੀ ਤਿਆਰੀ ਕਰ ਉਡੀਕਦਾ ਰਿਹਾ ਬਰਾਤ, ਪੁਲਿਸ ਦੇ ਕੋਲੋਂ ਲਗਾਈ ਇਨਸਾਫ ਦੀ ਗੁਹਾਰ। ਲੁਧਿਆਣਾ 'ਚ 4 ਸਾਲਾ ਬੱਚੀ ਦੇ ਰੇਪ ਤੇ ਕਤਲ ਮਾਮਲੇ ਦੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ। ਲੁਧਿਆਣਾ ਕੋਰਟ ਨੇ ਸੁਣਾਇਆ ਵੱਡਾ ਫੈਸਲਾ, ਬਲਾਤਕਾਰ ਕਰਨ ਤੋਂ ਬਾਅਦ ਬੱਚੀ ਦਾ ਘੁੱਟਿਆ ਸੀ ਗਲਾ। ਫਿਰੋਜ਼ਪੁਰ ਦੇ ਬਸਤੀ ਭੱਟੀਆਂ ਵਾਲੀ ਦੇ ਵਿੱਚ ਮੂੰਹ ਬੋਲੇ ਭਰਾ ਨੇ ਮੰਦਬੁੱਧੀ ਬੱਚੀ ਦੇ ਨਾਲ ਕੀਤਾ ਜਬਰ ਜਨਾਹ। ਬੱਚੀ ਨੂੰ ਇਕੱਲੀ ਘਰ ਦੇ ਵਿੱਚ ਦੇਖ ਕੇ ਕੀਤੀ ਦਰਿੰਦਗੀ। ਲੋਕਾਂ ਨੇ ਮੁਲਜ਼ਮ ਨੂੰ ਕਾਬੂ ਕਰ ਕੀਤੀ ਕੁੱਟਮਾਰ, ਕੀਤਾ ਪੁਲਿਸ ਦੇ ਹਵਾਲੇ। ਮੋਹਾਲੀ ਜਿਮ ਟ੍ਰੇਨਰ ਕਤਲ ਮਾਮਲੇ ਦੇ ਵਿੱਚ 4 ਮੁਲਜ਼ਮ ਗ੍ਰਿਫਤਾਰ। ਪੰਜਾਬ ਹਿਮਾਚਲ ਪੁਲਿਸ ਦਾ ਸਾਂਝਾ ਆਪਰੇਸ਼ਨ। ਹਰਪ੍ਰੀਤ ਹੈਪੂ ਗੈਂਗ ਦੇ ਨੇ ਮੈਂਬਰ, ਹਥਿਆਰ ਅਤੇ ਕਾਰ ਬਰਾਮਦ। ਬਰਨਾਲਾ ਦੇ ਭਦੌੜ ਦੇ ਵਿੱਚ ਗੁੰਡਾਗਰਦੀ, 30 ਤੋਂ 35 ਲੋਕਾਂ ਨੇ ਟਰੱਕਾਂ ਦੇ ਵਿੱਚ ਸੌਂ ਰਹੇ ਡਰਾਈਵਰਾਂ ਤੇ ਕੀਤਾ ਹਮਲਾ। ਕਈ ਡਰਾਈਵਰਾਂ ਦੀ ਕੀਤੀ ਕੁੱਟਮਾਰ, ਟਰੱਕਾਂ ਦੀ ਵੀ ਕੀਤੀ ਭੰਨਤੋੜ। ਠੇਕੇਦਾਰ ਨੇ ਰਾਜਨੀਤਿਕ ਦਬਾਅ ਤੇ ਜਬਰਨ ਵਸੂਲੀ ਦੇ ਲਗਾਏ ਇਲਜ਼ਾਮ। ਅੰਮ੍ਰਿਤਸਰ ਦੇ ਪਿੰਡ ਭਗਤਪੁਰਾ ਦੇ ਵਿੱਚ ਨਾਬਾਲਗਾਂ ਨੂੰ ਛੇੜਨ ਦੇ ਇਲਜ਼ਾਮਾਂ ਤੇ ਵਧਿਆ ਵਿਵਾਦ। ਪਰਿਵਾਰ ਨੇ ਲੜਕੇ ਤੇ ਕੀਤਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ, ਫਾਇਰਿੰਗ ਵੀ ਕੀਤੀ, ਘਰ ਦੀ ਕੀਤੀ ਭੰਨਤੋੜ। ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਦੇ ਇੱਕ ਘਰ ਦੇ ਵਿੱਚ ਚੋਰੀ। ਗੁਆਂਢ ਦੇ ਵਿੱਚ ਰਹਿੰਦੇ ਨੌਜਵਾਨ ਨੇ ਇੱਕ ਚੋਰ ਨੂੰ ਕੀਤਾ ਕਾਬੂ, ਦੋ ਭੱਜਣ ਦੇ ਵਿੱਚ ਹੋਏ ਕਾਮਯਾਬ। ਘਟਨਾ ਵੇਲੇ ਪਰਿਵਾਰ ਗਿਆ ਹੋਇਆ ਸੀ ਗੁਰੂ ਘਰ। ਸਮਰਾਲਾ ਪੁਲਿਸ ਨੇ ਹੈਰੋਇਨ ਵੇਚਣ ਵਾਲੇ ਪਤੀ ਪਤਨੀ ਨੂੰ ਕੀਤਾ ਕਾਬੂ, ਦੋਵਾਂ ਦੇ ਕੋਲੋਂ ਹੈਰੋਇਨ ਵੀ ਹੋਈ ਬਰਾਮਦ। ਦੋਵੇਂ ਇਕੱਠੇ ਹੀ ਕਰਨ ਜਾਂਦੇ ਸੀ ਨਸ਼ੇ ਦੀ ਸਪਲਾਈ। ਸੁਲਤਾਨਪੁਰ ਲੋਧੀ ਦੇ ਨੇੜੇ ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਨੂੰ ਲੱਗੀ ਅੱਗ, 100 ਤੋਂ ਜ਼ਿਆਦਾ ਝੁੱਗੀਆਂ ਸੜ ਕੇ ਹੋਈਆਂ ਸਵਾਹ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਮੋਹਾਲੀ ਦੇ ਢਕੋਲੀ ਦੇ ਵਿੱਚ ਚੋਰਾਂ ਨੇ ਖੜੇ ਵਾਹਨਾਂ ਦੇ ਵਿੱਚ ਚੋਰੀ ਕੀਤਾ ਪੈਟਰੋਲ। ਸੀਸੀਟੀਵੀ ਤਸਵੀਰਾਂ ਦੇ ਵਿੱਚ ਦੋ ਬਾਈਕ ਸਵਾਰ ਪੈਟਰੋਲ ਚੋਰੀ ਕਰਦੇ ਆਏ ਨਜ਼ਰ। ਬਟਾਲਾ ਦੇ ਬਾਬਾ ਲਾਲ ਮੰਦਿਰ ਦੇ ਵਿੱਚ ਚੋਰੀ ਕਰਨ ਵਾਲੇ ਤਿੰਨ ਚੋਰ ਕਾਬੂ। ਚਾਰ ਗੋਲਕਾਂ ਤੇ ਮਾਤਾ ਦੀ ਮੂਰਤੀ ਦੇ ਸ਼ਿੰਗਾਰ ਦੇ ਗਹਿਣੇ ਲੈ ਕੇ ਹੋਏ ਸੀ ਫਰਾਰ। ਚੋਰੀ ਦਾ ਕੁਝ ਸਮਾਨ ਕੀਤਾ ਗਿਆ ਬਰਾਮਦ। ਗਿੱਦੜਬਾਹਾ ਦੇ ਵਿੱਚ ਨੌਜਵਾਨ ਦੀ ਚਿੱਟੇ ਦਾ ਟੀਕਾ ਲਗਾਉਂਦੇ ਹੋਏ ਵੀਡੀਓ ਵਾਇਰਲ। ਡੀਐਸਪੀ ਅਵਤਾਰ ਰਾਜਪਾਲ ਨੇ ਕਿਹਾ, ਨਸ਼ਾ ਤਸਕਰਾਂ ਤੇ ਕੀਤੀ ਜਾ ਰਹੀ ਹੈ ਕਾਰਵਾਈ, ਪੀੜਤਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕਰਵਾਇਆ ਜਾ ਰਿਹਾ ਭਰਤੀ।
ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਪੁਲਿਸ ਨੇ ਚਲਾਈ ਚੈਕਿੰਗ ਮੁਹਿੰਮ, ਯਾਤਰੀਆਂ ਦੇ ਸਮਾਨ ਦੀ ਕੀਤੀ ਗਈ ਜਾਂਚ, ਸ਼ੱਕੀ ਵਿਅਕਤੀਆਂ ਬਾਰੇ ਤੁਰੰਤ ਜਾਣਕਾਰੀ ਦੇਣ ਦੇ ਲਈ ਕਿਹਾ। ਨੰਗਲ ਦੇ ਵਿੱਚ ਮੇਨ ਨੈਸ਼ਨਲ ਹਾਈਵੇ ਤੇ ਪਏ ਖੱਡੇ ਰਾਹਗੀਰਾਂ ਦੇ ਲਈ ਬਣੇ ਮੁਸੀਬਤ। ਪਿੰਡ ਬ੍ਰਹਮਪੁਰ ਦੇ ਕੋਲ ਸੜਕ ਦੇ ਵਿੱਚ ਥਾਂ ਥਾਂ ਪਏ ਟੋਏ, ਲੋਕਾਂ ਨੇ ਵਿਭਾਗ ਤੋਂ ਜਲਦ ਠੀਕ ਮੁਰੰਮਤ ਕਰਨ ਦੀ ਕੀਤੀ ਮੰਗ। ਮਹਿੰਦਰਗੜ੍ਹ ਦੇ ਪਿੰਡ ਜੋਨਾਵਾਸ ਦੇ ਵਿੱਚ ਲੋੜਵੰਦ ਪਰਿਵਾਰ ਦੀ ਆਈਡੀ ਗਲਤੀ ਕਾਰਨ ਰਾਸ਼ਨ ਕਾਰਡ ਹੋਇਆ ਰੱਦ। ਆਈਡੀ ਦੇ ਵਿੱਚ ਦਿਖਾਈ ਗਈ ਸੀ 1 ਅਰਬ 20 ਕਰੋੜ ਦੀ ਇਨਕਮ। ਵਾਰ-ਵਾਰ ਸ਼ਿਕਾਇਤ ਕਰਨ ਤੇ ਵੀ ਅਧਿਕਾਰੀਆਂ ਦੇ ਵੱਲੋਂ ਨਹੀਂ ਕੀਤਾ ਗਿਆ ਗਲਤੀ ਦਾ ਸੁਧਾਰ। ਕਾਮੇਡੀਅਨ ਕੁਨਾਲ ਕਾਮਰਾ ਨੂੰ ਮੁੰਬਈ ਪੁਲਿਸ ਦਾ ਸੰਮਨ, 31 ਮਾਰਚ ਨੂੰ ਖਾਰ ਪੁਲਿਸ ਸਟੇਸ਼ਨ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ। ਮਹਾਰਾਸ਼ਟਰ ਦੇ ਡਿਪਟੀ ਸੀਐਮ ਏਕਨਾਥ ਸ਼ਿੰਦੇ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ। ਵਿਧਾਇਕ ਲਖਵੀਰ ਸਿੰਘ ਰਾਏ ਨੇ ਸਰਹਿੰਦ ਦੇ ਵਿੱਚ ਸੀਵਰੇਜ ਪ੍ਰੋਜੈਕਟ ਦਾ ਰੱਖਿਆ ਨੀਂਹ ਪੱਥਰ, 98 ਲੱਖ ਰੁਪਏ ਦਾ ਆਵੇਗਾ ਖਰਚਾ, ਕਿਹਾ ਵਿਕਾਸ ਦੇ ਤੌਰ ਤੇ ਮਨਾਇਆ ਜਾਵੇਗਾ ਸਾਲ 2025। ਸਮਰਾਲਾ ਦੇ ਸਰਕਾਰੀ ਸਕੂਲ ਦੀਆਂ ਦੋ ਲੜਕੀਆਂ ਦੀ ਫੁੱਟਬਾਲ ਨੈਸ਼ਨਲ ਗੇਮ ਦੇ ਵਿੱਚ ਹੋਈ ਚੋਣ, ਦੋਵੇਂ ਟ੍ਰੇਨਿੰਗ ਲੈਣ ਦੇ ਲਈ ਜਾਣਗੀਆਂ ਆਸਟਰੀਆ। ਸਟੇਟ ਅੰਡਰ 17 ਅਤੇ ਸਟੇਟ ਅੰਡਰ 19 ਵੀ ਖੇਡ ਚੁੱਕੀਆਂ ਨੇ ਦੋਵੇਂ। ਫਤਿਹਗੜ੍ਹ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਪਹੁੰਚੇ ਜਥੇਦਾਰ, ਯੂਨੀਵਰਸਿਟੀ ਕੈਂਪਸ ਦੇ ਵਿੱਚ ਲਗਾਈ ਗਈ ਪ੍ਰਦਰਸ਼ਨੀ ਦਾ ਕੀਤਾ ਨਿਰੀਖਣ, ਵਿਦਿਆਰਥੀਆਂ ਨੂੰ ਗੁਰੂ ਸਾਹਿਬ ਤੋਂ ਮਿਲੀ ਸ਼ਸਤਰ ਤੇ ਸ਼ਾਸਤਰ ਸਿੱਖਿਆ ਦੀ ਸੇਧ ਲੈਣ ਦੇ ਲਈ ਕਿਹਾ। ਕਪੂਰਥਲਾ ਦੇ ਵਿੱਚ ਨਗਰ ਨਿਗਮ ਤੇ ਟ੍ਰੈਫਿਕ ਪੁਲਿਸ ਨੇ ਸ਼ਹਿਰ ਦੇ ਵਿੱਚੋਂ ਨਾਜਾਇਜ਼ ਕਬਜ਼ੇ ਹਟਵਾਏ। ਦੁਕਾਨਾਂ ਦੇ ਬਾਹਰ ਮਿੱਥੀ ਹੱਦ ਤੋਂ ਬਾਹਰ ਰੱਖੇ ਸਮਾਨ ਨੂੰ ਨਿਗਮ ਨੇ ਕੀਤਾ ਜ਼ਬਤ, ਕਈ ਬਾਜ਼ਾਰਾਂ ਦੇ ਵਿੱਚ ਕੀਤੀ ਕਾਰਵਾਈ। IPL 2025 ਦੇ ਵਿੱਚ ਲਖਨਊ ਨੂੰ ਮਿਲੀ ਪਹਿਲੀ ਜਿੱਤ, ਹੈਦਰਾਬਾਦ ਨੂੰ 5 ਵਿਕਟਾਂ ਦੇ ਨਾਲ ਹਰਾਇਆ। ਨਿਕੋਲਸ ਪੂਰਨ ਅਤੇ ਮਿਸ਼ੇਲ ਮਾਰਸ਼ ਨੇ ਲਗਾਇਆ ਅਰਧ ਸੈਂਕੜਾ। ਹੈਦਰਾਬਾਦ ਨੇ 191 ਦੌੜਾਂ ਦਾ ਦਿੱਤਾ ਸੀ ਟਾਰਗੇਟ।